ਨਹੀਂ,
ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ ਹੈ?
ਲੀਡਰਾਂ ਦਾ ਘਰ ਹੈਗਾ ਨਾ?
ਹਾਂ, ਘਰ ਹੈਗਾ। ਉਰੇ ਆਉਣਗੇ ਨਾ ਲੀਡਰ, ਸੀ ਲੀਡਰ ਨੂੰ ਮਿਲਣਾ।
ਓਏ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ।
ਤੂੰ ਕਿਉਂ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਇੱਥੇ ਤਾਂ ਫੰਕਸ਼ਨ ਕਰੀ ਬੈਠੇ ਆ।
ਮੇਰੀ ਗੱਲ ਸੁਣ।
ਕਾਹਦਾ ਪ੍ਰੋਗਰਾਮ ਕਰਿਆ ਚਲਾ ਇਹਦਾ? ਨਹੀਂ, ਪ੍ਰੋਗਰਾਮ ਕਾਹਦਾ ਕਰਾਈ ਇਹ? ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ?
ਅਸੀਂ ਤਾਂ ਆਰਗੇਨਾਈਜ਼ਰ ਹਾਂ ਜੀ।
ਕਾਹਦਾ ਕਰਿਆ ਇਹ? ਨਸ਼ਾ ਵਿਰੋਧੀ, ਨਸ਼ਾ ਪੈਸਾ ਇੱਕ ਮਿੰਟ ਯਾਰ, ਚੁੱਪ ਕਰਾਓ ਯਾਰ।
ਨਹੀਂ ਹੁੰਦਾ।
ਅੱਜ ਮੈਂ ਧੱਕੇ ਨਾਲ ਬਿਠਾ ਰਿਹਾ ਬਾਈ। ਇਹ ਮਾਨਸਾ ਦਾ ਹੈ।
ਤੂੰ ਕੌਣ ਆ ਰੋਹ
ਤੂੰ ਕੌਣ ਆ ਰੋਹ ਮਾਰਦਾ? ਅਸੀਂ ਕਮੇਟੀ, ਉਹ ਬਾਈ ਨਸ਼ਾ ਮੁੱਕ ਗਿਆ ਮਾਨਸਾ ਚ? ਆ ਮਾਨਸਾ ਦਾ ਬਾਈ। ਮੇਰੇ ਬਾਈ ਜੀ ਕੁਝ ਨਹੀਂ ਕਹਿੰਦੇ।
ਸਿਸਟਮ ਚ ਰਹਿ ਤੂੰ, ਮੁਲਾਜ਼ਮ ਮੁਲਾਜ਼ਮ ਵਾਂਗੂ ਤੈਨੂੰ ਕੀ
ਤਨਖਾਹ ਦਿੰਦਾ ਯਾਰ ਇਹਨਾਂ ਨੂੰ? ਨਹੀਂ, ਨਹੀਂ, ਇਹ ਤਨਖਾਹ ਦਿੰਦਾ ਕਮੇਟੀ ਨੂੰ?
ਸਰਕਾਰੀ ਮੁਲਾਜ਼ਮ ਹੈ, ਵੀਡੀਓ ਲਓ।
ਇਸ ਕੀ ਨਾਂ ਦਾ?
ਮਹਿੰਦਰਪਾਲ।
ਇਹ ਮਹਿੰਦਰਪਾਲ ਸਰਕਾਰੀ ਮੁਲਾਜ਼ਮ ਹੈ। ਇਹ ਧਮਕੀ ਦੇ ਰਿਹਾ ਕਮੇਟੀ ਨੂੰ ਪੈਸੇ, ਰਿਸ਼ਵਤਖੋਰ ਭ੍ਰਿਸ਼ਟ ਬੰਦਾ।
ਤੁਸੀਂ ਉਰੇ ਇੱਕ ਮਿੰਟ, ਤੁਸੀਂ
ਮੈਂ ਤੂੰ ਆ ਚਲਾ ਕੇ ਮਾਈਕ, ਤੈਨੂੰ ਮੈਂ ਦੱਸ।
ਤੈਨੂੰ ਮੈਂ ਦੱਸਦਾ, ਸਾਡੇ 14 ਮੌਤਾਂ ਹੋਈਆਂ, ਤੇਰੇ ਗਲੀ 'ਚ ਨਸ਼ਾ ਵਿਕਦਾ ਹੈ। ਬਈ ਤੂੰ ਧੱਕਾ ਕਿਉਂ ਕਰ? ਤੂੰ ਪਿਆਰ ਨਾਲ ਕਹਿ, ਤੂੰ ਸਿਆਣਾ ਬਿਆਣਾ ਬੰਦਾ ਤੇਰੇ ਪਿਓ ਦੀ ਉਮਰ ਦਾ।
ਛੋਟੇ ਭਾਈ, ਇੱਕ ਮਿੰਟ।
ਨਹੀਂ, ਤੂੰ ਉਹਨੂੰ ਤੰਗ ਤੱਕ ਕੋਈ ਮੁਲਾਜ਼ਮ ਨਹੀਂ ਕਹਿ ਰਿਹਾ। ਤੂੰ ਬਦਮਾਸ਼ੀ ਕਿਉਂ ਕਰ ਰਿਹਾ ਹੈ? ਤੂੰ ਮੁਲਾਜ਼ਮ ਹੋ ਕੇ।
ਮੈਂ ਤਾਂ ਤੁਹਾਨੂੰ ਪੁੱਛਦਾ, ਤੁਸੀਂ ਕਮੇਟੀ ਦੇ ਮੈਂਬਰ
ਨਹੀਂ, ਇਹ ਤਾਂ ਬਦਮਾਸ਼ੀ ਕਰ ਰਿਹਾ, ਸੋਨੂੰ ਕਿਹਾ ਬਾਈ ਯਾਰ। ਇਹ ਉਹਨਾਂ ਨੂੰ ਕਹਿ ਰਿਹਾ, ਡਰਾ ਰਿਹਾ ਬਜ਼ੁਰਗਾਂ ਨੂੰ।
ਹੈਗੇ ਹੋ ਨਾ? ਫਿਰ ਤੁਸੀਂ ਪਾਰਕ ਦੇ ਵਿੱਚ ਕਮੇਟੀ ਦੇ ਮੈਂਬਰ ਹੋ ਕੇ ਤੁਸੀਂ ਸਾਡੇ ਆਰਗੇਨਾਈਜ਼ਰ ਖਰਾਬ ਕਰਦੇ ਹੋ।
ਪਾਰਕ ਦੇ
ਨਹੀਂ, ਇਹ ਬਾਗੀ ਪਤਾ ਆਪਦੇ ਲੈ ਸਰਕਾਰ ਦੇ ਮੁਲਾਜ਼ਮ ਨਹੀਂ ਹੈਗੇ। ਆ ਬਣੇ ਆ ਇਹ। ਇਹ ਕੋਈ ਡਰਾਵਾ, ਇਹ ਕੋਈ ਧਮਕੀ ਹੈ?
ਕੋਈ ਕਾਹਦੇ ਪਿੱਛੇ? ਇੱਕ ਮਿੰਟ ਦਾ ਖੜ।
ਨਹੀਂ, ਪਾਰਕ ਤੁਸੀਂ ਬਣਾਇਆ ਇਹ?
ਫਿਰ ਕੀ ਗੱਲ ਆ? ਆਪਾਂ ਗੱਲ ਹੀ ਕਰ ਰਹੇ ਹਾਂ।
ਕੋਈ ਧਮਕੀ ਹੈ ਇਹ? ਕੋਈ ਤਾਂ ਆਹ ਦੇਖੋ, ਸਰਕਾਰੀ ਮੁਲਾਜ਼ਮ ਹੈ।
ਕਿੱਥੇ ਬੋਲਣ ਦੇ?
ਇੱਥੇ ਬੋਲਣ ਦੇ।
ਕੀ ਬੋਲੋਗੇ ਜੀ?
ਸਿਸਟਮ ਵੀ ਬੋਲਾਂਗੇ।
ਅਸੀਂ ਦੱਸਾਂਗੇ ਵੀ ਇੰਨਾ ਨਸ਼ਾ ਵਿਕਦਾ, ਇੰਨੇ ਬੰਦੇ ਮਰ ਰਹੇ ਨੇ।
ਪੁੱਛਣ ਵਾਸਤੇ ਸੱਦੀ ਹੈ ਜਨਤਾ।
ਆ ਯਾਰ ਦੇ।
ਦੋਸਤੋ, ਇਹ ਤੁਸੀਂ ਸਾਰੇ ਬੈਠ ਜਾਓ, ਕਿੰਨੇ ਵਧੀਆ ਲੱਗੇ। ਇੱਕ ਆਪਾਂ ਨੈਸ਼ਨਲ ਮੁਹਿੰਮ, ਇੱਕ ਨੈਸ਼ਨਲ ਮੁਹਿੰਮ ਦਾ ਆਗਾਜ਼ ਕਰ ਰਹੇ ਸੀ, ਉਹਦੇ ਵਿੱਚ ਤੁਹਾਡੀ ਇਹ ਸ਼ਮੂਲੀਅਤ ਹੈ।
ਧਮਕੀ ਕਿਉਂ ਦਿੰਦਾ ਤੂੰ?
ਕੀ ਤੂੰ ਮੁਲਾਜ਼ਮ ਆ?
ਆ ਦੇਖ ਲਓ, ਕਈ ਆ ਮਾਂ ਆਪਣਾ ਅਸ਼ਵਨੀ ਆ ਮਾਨਸਾ ਪ੍ਰਚਾਰ ਕਮੇਟੀ ਵਾਲਾ, ਜਿਹੜਾ ਕਹਿ ਰਿਹਾ ਨਸ਼ਾ ਇਹਦੀ ਗਲੀ 'ਚ ਸਭ ਤੋਂ ਵੱਧ ਨਸ਼ਾ, ਦੋ ਵਾਰ ਤਿੰਨ ਵਾਰ ਤੇਰੀ ਗਲੀ 'ਚ ਮਾਨਸਾ
ਪਰਸਨ ਹੈ ਨਹੀਂ ਕੋਈ ਮੇਰੇ ਬੱਚੇ ਨਹੀਂ ਹੈਗੇ।
ਰੁਕਿਆ ਉੱਥੇ ਨਸ਼ਾ?
ਹੈ ਨਹੀਂ ਮੇਰੇ ਬੱਚੇ।
ਆਪਾਂ ਸਾਰਿਆਂ ਦੀ, ਆਪਣੇ ਸਾਰਿਆਂ ਦੇ ਬੱਚੇ ਆ, ਆਪਣੇ ਸਾਰਿਆਂ ਦੇ ਭੈਣ ਭਰਾ ਨੇ। ਜੇ ਆਪਾਂ ਨਸ਼ਾ ਮੁਕਤੀ ਲਈ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਤਾਂ ਕੀ ਗਲਤ ਹੈ ਇਹਦੇ ਵਿੱਚ?
ਇੱਕ ਮਿੰਟ, ਮੇਰੇ ਬੱਚੇ ਹੈ?
ਜੇ ਨਸ਼ਾ ਮੁਕਤੀ ਲਈ ਆਪਾਂ ਸਾਰੇ ਇਕੱਠੇ ਹੋ ਕੇ ਸਾਈਨ ਕਰ ਲਾਂਗੇ ਤਾਂ ਉਹਦੇ ਵਿੱਚ ਕੀ ਗਲਤ ਹੈ?
ਨਹੀਂ ਕਰਨ ਦਿੰਦੇ।
ਇੱਕ ਸਰਕਾਰ ਦੇ ਵੱਡੇ ਉਪਰਾਲੇ ਨੂੰ ਜੋ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਉਹ ਕੀਤਾ ਗਿਆ, ਤਾਂ ਉਹਨੂੰ ਕਿਉਂ ਤੁਸੀਂ ਇਸ ਨੂੰ ਉਹ ਕਰ ਰਹੇ ਹੋ?
ਅਸੀਂ ਨਸ਼ਾ ਫੈਲਾਉਂਦੇ ਆ ਕਿ ਅਸੀਂ ਰੋਕਦੇ ਆ?
ਜਿਹੜੀ ਸਰਕਾਰ ਜੇ ਕੋਈ ਨਸ਼ਾ ਖਿਲਾਫ ਬੋਲਦਾ ਉਹਦੇ ਤੂੰ ਕਿਵੇਂ ਰੋਕ ਦੇਗਾ?
ਉਹ ਫਿਰ ਅਸੀਂ ਰੋਕਦੇ ਆ। ਕਿਉਂ ਅਸੀਂ ਕਮਾਣਾ ਰੋਕ, ਤੁਸੀਂ ਕਿਵੇਂ ਰੋਕ ਦੋਗੇ? ਤੁਸੀਂ ਕਿਵੇਂ ਰੋਕ ਦੋਗੇ?
ਅਸੀਂ ਰੋਕਦੇ ਨਹੀਂ, ਅਸੀਂ ਤਾਂ
ਤੁਸੀਂ ਕਿਵੇਂ ਰੋਕੋਗੇ ਦੱਸੋ? ਤੁਸੀਂ ਕਿਵੇਂ ਰੋਕੋਗੇ ਦੱਸੋ?
ਉਹ ਅਸੀਂ ਸਵਾਲ ਠਾਵਾਂਗੇ।
ਓਏ ਅਸੀਂ ਵੀ ਸਵਾਲ ਉਠਾਉਂਦੇ ਆ। ਤੁਸੀਂ ਤੁਹਾਡੇ ਇਕੱਲੇ ਜਵਾਕ ਥੋੜੀ ਹੈ।
ਉਦੋਂ ਤੂੰ ਕਿੱਥੇ ਸੀ?
ਸਾਡੇ ਵੀ ਜਵਾਕ ਕਿੱਥੇ?
ਜਦੋਂ ਅਸੀਂ ਡੂਢ ਸਾਲ ਇੱਥੇ 8 ਮਹੀਨੇ ਧਰਨਾ ਲਾਇਆ।
ਕਾਹਦਾ ਧਰਨਾ ਲਾਇਆ? ਇੱਕ ਮਿੰਟ, ਕਾਹਦਾ ਧਰਨਾ ਕਾਹਦਾ ਧਰਨਾ ਫਿਰ ਨਸ਼ਾ ਵਿਕ ਰਿਹਾ, ਨਸ਼ਾ ਰੋਕੀ ਸਰਕਾਰ।
ਪੂਰੇ ਪੰਜਾਬ ਦੇ ਵਿੱਚ। ਵੀ ਭਾਈ ਨਸ਼ਾ ਵਿਕ ਰਿਹਾ ਇੱਥੇ। ਇਹਦੇ ਵਿੱਚ ਇੱਥੋਂ ਮਾਨਸਾ ਮੈਡੀਕੋਜ ਆ। ਅੱਜ ਤੱਕ ਉਧਰ ਨੂੰ ਮੂੰਹ ਕਿਉਂ ਨਹੀਂ ਕਰਦੀ?
ਸਰਕਾਰ ਰੋਕੀ ਜਾਂਦੀ ਹੈ। ਉਹ ਮਾਰੇ ਸਰਕਾਰ ਦਾ ਕੰਮ ਤੁਹਾਡਾ ਕੰਮ ਹੈ।
ਇੱਕ ਮਿੰਟ, ਕਿਸੇ ਮਜ਼ਦੂਰ ਦਾ ਘਰ ਢਾਹ ਦਿਓ।
ਤੁਹਾਡਾ ਕੰਮ ਹੈ।
ਉੱਥੇ ਤਾਂ ਹੈ।
ਤੁਹਾਡਾ ਕੰਮ ਹੈ ਸਰਕਾਰ।
ਸਾਡਾ ਕੰਮ ਬੋਲਣਾ ਨਹੀਂ?
ਬੋਲਣਾ ਫਿਰ ਬੋਲੋ, ਤੁਸੀਂ ਆਪਦੀ ਸਟੇਜ ਤੇ ਬੋਲੋ।
ਬੋਲਣਾ ਹਟਾ ਦਿਓਗੇ।
ਫਿਰ ਆਪਦੀ ਸਟੇਜ ਤੇ ਬੋਲੋ।
ਫਿਰ ਤੂੰ ਜਦੋਂ ਹੁਣ
ਸਰਕਾਰੀ ਸਟੇਜ ਤੇ ਥੋੜ੍ਹੀ ਬੋਲੋ।
ਉਹ ਨਹੀਂ ਬਾਈ ਸਾਹਿਬ, ਤੁਸੀਂ ਕੌਣ ਹੋ ਜੀ? ਐਂ ਦੱਸੋ।
ਤੁਸੀਂ ਕੌਣ ਹੋ?
ਮੈਂ ਤਾਂ ਸ਼ਹਿਰੀ ਹਾਂ ਤੁਹਾਡਾ, ਸ਼ਹਿਰੀ ਹਾਂ ਜੀ।
ਤੁਸੀਂ ਫਿਰ ਤੁਹਾਨੂੰ ਇੱਥੇ ਇਨਵਾਈਟ ਕੀਤਾ ਹੈ।
ਤੇ ਸੱਦਿਆ
ਮੇਰੀ ਗੱਲ ਸੁਣ, ਮੈਂ ਤੁਹਾਨੂੰ ਇਨਵਾਈਟ ਕਰਦਾ, ਮੇਰੇ ਘਰੇ ਫੜਨਾ।
ਨਹੀਂ, ਵਿਰੋਧ ਵਾਸਤੇ ਇਨਵਾਈਟ ਕੀਤਾ ਹੈ।
ਨਹੀਂ, ਅਸੀਂ ਆਵਾਂਗੇ।
ਤੁਹਾਨੂੰ ਵਿਰੋਧ ਵਾਸਤੇ।
ਨਹੀਂ, ਮੈਂ ਤੁਹਾਨੂੰ ਇਨਵਾਈਟ ਕਰਦਾ,
ਅਸੀਂ ਚੁੱਪ ਕਰਕੇ
ਮਹਾਰਾਜ, ਐ ਨਹੀਂ ਹੁੰਦਾ ਹੁੰਦਾ।
ਹੋਰ ਕਿਵੇਂ ਹੁੰਦਾ ਹੈ? ਤੁਹਾਡੀ ਗਲੀ 'ਚ ਨਸ਼ਾ ਮੁੱਕ ਗਿਆ?
ਗਲਤ ਗੱਲ ਜੀ।
ਤੇਰੀ ਗਲੀ 'ਚ ਨਸ਼ਾ ਮੁੱਕ ਗਿਆ? ਤੂੰ
ਜਿੱਥੇ ਆ ਕੈਮਰੇ ਖੋਲ ਕੇ ਵੀਡੀਓ ਬਣਾ ਰਹੇ ਹੋ, ਜੇ ਐਡੇ ਹੀ ਤੁਸੀਂ ਸਾਰੇ ਦੋਸਤ ਸਾਰੇ ਦੋਸਤ ਮਿੱਤਰ ਆਪਾਂ ਸਾਰੇ ਇਸ ਨੈਸ਼ਨਲ ਪ੍ਰੋਗਰਾਮ ਦਾ ਆਗਾਜ਼ ਕਰਕੇ ਆਪਾਂ ਸਾਰੇ ਇੱਕ ਜਾਗਰੂਕਤਾ ਫੈਲਾਈਏ ਤਾਂ ਕਿੰਨੀ ਵਧੀਆ ਗੱਲ ਹੋਵੇ।
ਤੁਸੀਂ ਸਟੇਜ ਹੱਕ ਸੱਚ ਦੀ ਲਾਓ। ਕਿਉਂ ਲਾਉਣੇ ਹੋ?
ਕਿਵੇਂ?
ਕਿਉਂ ਇਸ ਚੀਜ਼ ਨੂੰ ਤੁਸੀਂ ਪੇਸ਼ ਕਰਨ ਦੀ ਬਜਾਏ ਜੋ ਸਹੀ ਗੱਲ ਹੈ ਉਸ ਨੂੰ ਪੇਸ਼ ਕਰ ਦਿਓ।
ਸਾਡੇ ਬਜ਼ੁਰਗ ਬੰਦਿਆਂ ਨੂੰ।
ਜੋ ਸਰਕਾਰ ਦਾ ਉਪਰਾਲਾ ਹੈ, ਜੋ ਸਰਕਾਰ ਚਾਹੁੰਦੀ ਹੈ, ਤੁਹਾਡੇ ਨਾਲ ਹੀ ਕੁਰਸੀਆਂ ਭਰਨੀਆਂ।
ਜਿਹੜੀ ਸਹੀ ਗੱਲ ਆ। ਸਾਡੇ ਨਾਲ ਥੋੜੀ ਆ।
ਨਹੀਂ, ਨਹੀਂ,
ਤੂੰ ਕੌਣ ਹੁੰਦਾ?
ਤੂੰ ਕੌਣ ਹੈ?
ਮੈਂ ਝੋਟਾ, ਤੂੰ ਸਰਕਾਰੀ ਟੁੱਕੜ ਬੋਚ।
ਤੁਸੀਂ ਇੱਥੇ ਖੜੇ ਹੋ, ਇਹੀ
ਮੈਂ
ਹਾਂ, ਤੂੰ ਬੇਈਮਾਨ ਕਰਪਟ, ਤੂੰ ਲੋਕਾਂ ਨੂੰ
ਮੇਰੀ ਤੇਰੇ ਤੇ ਗੱਲ ਤਾਂ ਸੁਣ ਮੇਰੀ।
ਚੁੱਪ ਰਹਿ। ਤੂੰ ਸਾਡੇ ਬੰਦੇ ਨੂੰ ਧਮਕੀਆਂ ਦੇ, ਆਪਦਾ ਕੰਮ ਕਰ।
ਕੀ ਉਹ ਹੈ ਤੇ ਉਸ ਬੰਦੇ ਦੀ ਉਹ
ਤੂੰ ਐ ਕਿਵੇਂ ਬੋਲ ਪਏਗਾ? ਤੂੰ ਕਮਾਲ ਕਰਦਾ, ਤੂੰ ਗੱਲ ਕਿਵੇਂ ਬੋਲਦਾ ਹੈ? ਹੱਦ ਹੋ ਗਈ ਯਾਰ ਤੇਰੀ। ਤੁਸੀਂ ਇਹ ਸ਼ਬਦ ਬੋਲਣ ਵਾਸਤੇ ਰੱਖਿਆ ਸੀ? ਤੁਸੀਂ ਕਹਿੰਦੇ ਇਹਦਾ ਕਰੋਗੇ ਤੁਸੀਂ ਹੱਕ ਇਹਦੇ ਨਹੀਂ, ਤੁਸੀਂ ਇਹਦੇ ਹੱਕ 'ਚ ਕਰੋਗੇ?
ਪੰਗਾ ਤੈਂ ਪਵਾਇਆ ਇਹ।
ਨਹੀਂ, ਤੁਸੀਂ ਇਹਦੇ ਹੱਕ 'ਚ ਬੋਲੋਗੇ? ਨਹੀਂ, ਤੁਸੀਂ ਇਹਦੇ ਹੱਕ 'ਚ ਬੋਲੋਗੇ?
ਇਹ ਉਹ ਆਪਦਾ ਬੋਲਦਾ।
ਕੀ ਬੋਲਦਾ ਉਹ? ਟੁੱਕੜ ਬੋਚ ਬੋਲਦਾ।
ਤੂੰ ਹੁਣ ਬਾਹਾਂ ਫੜ ਫੜ ਕੇ ਉੱਥੇ ਕੁਰਸੀਆਂ ਤੇ ਬਾਹੇਗਾ।
ਨਹੀਂ ਨਹੀਂ, ਤੁਸੀਂ ਕਿਹਨੇ ਬਿਠਾਇਆ?
ਮਿੰਟ ਹੋਰ ਹੁਣ।
ਕਿਹਨੇ ਬਿਠਾਇਆ? ਅਸੀਂ ਬੇਨਤੀ ਕਰੀ ਜਾਂਦੇ ਆ, ਕਰਨੀ ਅਸੀਂ।
ਬੇਨਤੀ ਇੱਥੇ ਕਰ।
ਕਮਾਲ ਆ ਯਾਰ, ਦੱਸ।
ਬਹਿ ਜੂ।
ਐਵੇਂ ਨਾ ਗਲਤ ਕਰਿਆ ਕਰੋ ਕੰਮ ਹਰੇਕ। ਗਲਤ ਗੱਲ, ਤੁਹਾਡੀ ਗਲਤ ਗੱਲ ਹੈ। ਤੁਸੀਂ ਨਾ, ਨਾ, ਤੁਸੀਂ ਸਿਸਟਮ 'ਚ ਰਹਿ ਕੇ ਗਲਤ ਸਿਸਟਮ ਨੂੰ ਗਲਤ ਕਰਦੇ ਹੋ।
ਕੀ ਗਲਤ ਗੱਲ ਹੈ?
ਹਾਂ, ਤੁਸੀਂ ਕਮੇਟੀ ਦੇ ਮੈਂਬਰ ਹੈ ਨਹੀਂ ਇਹਦੇ, ਪਾਰਕ ਕਮੇਟੀ ਦੇ?
ਫਿਰ ਸਾਡਾ
ਪਾਰਕ, ਮੇਰੀ ਗੱਲ, ਪਾਰਕ ਕਮੇਟੀ ਕਾਹਦੇ ਵਾਸਤੇ ਹੈ ਜੀ? ਦੱਸੋ ਮੈਨੂੰ।
ਪਾਰਕ ਕਮੇਟੀ ਇੱਥੇ ਬੂਟੇ ਲਾਉਣ ਵਾਸਤੇ ਆ ਸਰਕਾਰ ਦੇ।
ਫਿਰ ਇਹ ਪਾਰਕ ਕਮੇਟੀ ਨਹੀਂ, ਸਰਕਾਰ ਦੇ ਅਦਾਰੇ 'ਚ ਵੜ ਕੇ ਨਹੀਂ ਤੁਸੀਂ
ਨਹੀਂ, ਤੁਸੀਂ ਕੀ ਦਿੱਤਾ ਆਪਦੀ ਜੇਬ ਚੋਂ ਪਾਰਕ ਲਈ? ਤੁਸੀਂ ਪਾਰਕ ਲਈ ਆਪਦੀ ਜੇਬ ਚੋਂ ਕੀ ਦਿੱਤਾ ਹੈ? ਅਸੀਂ ਇਹਦੇ ਪਾਰਕ ਖਾਤਰ ਲੜੇ ਆ।
ਓ ਯਾਰ, ਗੱਲ ਸੁਣ ਮੇਰੀ, ਤੂੰ ਐਵੇਂ ਮੇਰੇ ਨਾਲ ਫਾਲਤੂ ਗੱਲ ਨਾ।
ਨਹੀਂ, ਫਿਰ ਤੂੰ ਸਾਡੇ ਬੰਦੇ ਨੂੰ ਤੂੰ ਕਿਉਂ ਕਹਿਣਾ ਬੈਠ?
ਉਹ ਗੱਲ ਕਰ, ਕੀ ਗੱਲ ਦੱਸ। ਕਿੱਥੇ?
ਇਹ ਪਾਰਕ ਵੀ ਲੜ ਕੇ ਬਣਿਆ।
ਬੇਨਤੀ ਕਰਨਾ ਹੱਥ ਜੋੜ ਕੇ।
ਬੇਨਤੀ ਕੀਤੀ ਹੈ।
ਤੁਹਾਨੂੰ ਬੇਨਤੀ ਕਰਦੇ ਯਾਰ, ਫੜੀ ਮੇਰਾ ਫੋਨ। ਤੁਹਾਨੂੰ ਬੇਨਤੀ ਕਰਦੇ, ਨਸ਼ਾ ਖਤਮ
ਪਾਰਕ ਵੀ
ਨਹੀਂ ਕੀ ਫਿਰ ਹੋ ਜਾਊਗਾ?
ਕਰਵਾਓ।
ਤੇਰੇ ਕੋਲ ਕੀ ਅਧਿਕਾਰ ਹੈ?
ਹੋਇਆ ਮੇਰੇ ਕੋਲ।
ਉਹ ਤੇਰੇ ਕੋਲ ਕੀ ਅਧਿਕਾਰ ਹੈ?
ਹੈਗਾ, ਹੈਗਾ। ਤੇਰੇ ਕੋਲ ਕੀ? ਤੂੰ ਕੌਣ ਹੈ? ਤੂੰ ਕੌਣ ਹੈ?
ਅਸੀਂ ਸਰਕਾਰ ਦੇ ਨੁਮਾਇੰਦੇ, ਹੋਰ ਕੀ ਸੀ?
ਉਹ ਸਰਕਾਰ ਦੇ ਨੁਮਾਇੰਦੇ, ਫਿਰ ਕਰਪਸ਼ਨ ਨਾ ਕਰੋ।
ਕਿਹਨੇ ਕਰਤੀ ਕਰਪਸ਼ਨ?
ਕਰਦਾ ਸਾਰੀ ਪਤਾ।
ਤੂੰ ਕੌਣ ਹੈ?
ਤੈਨੂੰ ਦੱਸਦਾ ਨਾ ਮੈਂ।
ਉਹ ਗੱਲ ਸੁਣ ਮੇਰੀ, ਮੇਰੇ ਨਾਲ ਫਾਲਤੂ ਮੇਰਾ ਨਾਮ ਮਹਿੰਦਰ ਸਿੰਘ ਹੈ, ਹੋਰ ਕੀ?
ਤੂੰ ਆਪਦਾ ਨਾਂ ਲੈ। ਤੂੰ ਆਪਦਾ ਨਾਂ ਲੈ। ਕੰਮ ਕਰਦਾ?
ਵਾਹ ਤੇਰੇ, ਮੈਂ ਨਗਰ ਕੌਂਸਲ ਅਕਾਊਂਟੈਂਟ ਹਾਂ। ਹੋਰ ਦੱਸ ਤੂੰ ਕੀ ਕੌਣ ਹੈ?
ਕਰ ਰਿਹਾ? ਹੁਣ ਡਿਊਟੀ ਕਰ ਰਿਹਾ। ਇਹ ਦੇਖ ਲਓ, ਆ ਜਾ, ਦੇਖ ਲਓ।
ਹੈ ਐ ਥੋੜੀ ਹੁੰਦਾ ਹੁੰਦਾ।
ਜਿਹੜਾ ਇਹ ਪਾਰਕ ਬਣਿਆ, ਜਿਹੜੀ ਗੱਲ
ਮੈਂ ਖੜਾ ਇੱਥੇ।
ਜਿਹੜੀ ਗੱਲ ਕਰਦਾ, ਇਹ ਪਾਰਕ ਵੀ
ਵੀਰੇ, ਗਲਤ ਗੱਲ ਹੈ, ਗਲਤ, ਤੁਹਾਡੀ ਗਲਤ ਗੱਲ ਹੈ। ਤੁਸੀਂ ਸਾਡੇ ਸਿਸਟਮ, ਤੁਸੀਂ ਸਾਡੇ ਸਿਸਟਮ ਉਹ ਮਹਾਰਾਜ, ਤੁਸੀਂ ਸਾਡੇ ਸਿਸਟਮ 'ਚ ਰਹਿ ਕੇ ਸਾਡੇ ਸਿਸਟਮ ਨੂੰ ਥੋੜੀ ਖਰਾਬ ਕਰੋਗੇ।
ਉਦੋਂ ਆਹੀ ਸਰਕਾਰ।
ਇਹ ਕੀ ਗੱਲ ਹੈ?
ਤੈਂ ਲੈ ਲਿਆ, ਸਾਰੇ ਖੜੇ ਚੁੱਪ ਕਰੇ।
ਇੱਕ ਮਿੰਟ, ਤੁਸੀਂ ਇੱਕ ਮਿੰਟ ਗੱਲ
ਤੂੰ ਪੰਗਾ ਲਏਗਾ ਜਾ ਕੇ ਉੱਥੇ ਭਲਾ?
ਨਹੀਂ, ਪੰਗੇ ਵਾਲੀ ਕੀ ਗੱਲ ਹੈ ਇਸ 'ਚ?
ਹੋਰ ਹੁਣ ਤੂੰ ਬਾਹਾਂ ਫੜ ਫੜ ਕੇ ਕਹੇਗਾ ਵੀ ਬੈਠ ਇੱਥੇ।
ਕਿਹਨੇ ਬਾਂਹ ਫੜ ਲਈ? ਹੈਗੀ ਵੀਡੀਓ ਕੋਈ ਤੁਹਾਡੇ ਕੋਲ ਬਾਂਹ ਫੜਨ ਵਾਲੀ? ਐਵੇਂ ਬਿਨਾਂ ਗੱਲ ਤੋਂ।
ਖੜਾ ਸਾਹਮਣੇ।
ਤੁਸੀਂ ਰੇਹ ਮੰਗਾਈ, ਤੁਸੀਂ ਰੇਹ ਮੰਗਾਈ, ਆਈ ਨਹੀਂ ਰੇਹ। ਤੂੰ ਕਹਿੰਦਾ ਆਈ ਨਹੀਂ।
ਹੁਣ ਘਰੇ ਰੱਖ ਲਓ।
ਇਹਨਾਂ ਨੇ ਕਦੇ ਪੋਜ਼ਿਟਿਵ ਗੱਲ ਕੀਤੀ? ਤੁਸੀਂ ਕਦੇ ਪੋਜ਼ਿਟਿਵ ਗੱਲ ਕੀਤੀ ਹੈ?
ਪੰਜ ਵਾਰੀ ਪੁੱਛ
ਉਹ ਕਦੇ ਪੋਜ਼ਿਟਿਵ ਗੱਲ ਕੀਤੀ ਹੈ?
ਹੱਦ ਹੋ ਗਈ, ਵਿਰੋਧ ਹੀ ਕਰਨਾ, ਕਰੀ ਚੱਲੋ ਬਸ ਫਿਰ।
ਵਿਰੋਧ ਕਿਉਂ ਤਾਂ ਹੀ ਬਣ ਗਿਆ ਜਿਹੜਾ
ਇਹ ਕੀ ਗੱਲ ਹੈ?
ਵਿਰੋਧ ਪਾਰਕ ਵਿਰੋਧ ਕਰਕੇ ਬਣਿਆ ਜਿੱਥੇ ਖੜਾ
ਹੋਰ ਕਿਹੜਾ ਰੋਲ ਨਹੀਂ, ਹੋਰ ਕਿਹੜਾ ਰੋਲ ਨਹੀਂ।
ਸਰਕਾਰ ਸਰਕਾਰ ਉਦੋਂ ਵੀ ਉਲਟ ਖੜੀ ਸੀ।
ਕਮਾਲ ਕਰਦੇ ਤੁਸੀਂ। ਉਹ ਰਹਿਣ ਦਿਆ ਕਰੋ ਯਾਰ।
ਐਵੇਂ ਹੁਣ ਤੁਰੇ ਜਾਂਦੇ ਆ ਗੱਲ।
ਇਸ ਤਾਂ ਕੁਐਸਚਨ ਕਰਨਾ ਹੈ, ਸਾਡੀ ਪਾਰਟੀ ਵੱਲੋਂ ਇਸ ਤਾਂ ਕੁਐਸਚਨ ਕਰਨਾ ਹੈ।
ਗੱਲ ਉਹ ਕਰੋ ਜਿਹਦੀ ਗੱਲ 'ਚ ਦਮ ਹੋਵੇ, ਇਹ ਵੀ ਬਿਨਾਂ ਗੱਲ ਤੁਸੀਂ ਉਹ ਕਰਦੇ ਹੋ।
ਲੋਕਾਂ ਨੂੰ ਤੰਗ ਨਾ ਕਰ। ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਤੇ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ।
ਨਹੀਂ, ਲੜੋ ਉਹਨਾਂ ਲਈ, ਲੜਦਾ ਕਿਉਂ ਨਹੀਂ ਉਹਨਾਂ ਲਈ?
ਸਮਝੇ ਗੱਲ ਮੇਰੀ? ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਸਾਨੂੰ ਪਤਾ ਨਹੀਂ ਤੇਰਾ।
ਹਾਂ, ਮੈਂ ਕੀ ਹਾਂ?
ਓਏ ਮਰੀ ਜਾਣਾ ਤੂੰ।
ਦੱਸ ਮੈਨੂੰ, ਦੱਸ।
ਹਾਂ, ਕੀ ਹੈ ਤੂੰ?
ਕੀ ਪਤਾ ਮੇਰਾ ਤੈਨੂੰ?
ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ? ਤੂੰ ਸਰਕਾਰੀ ਮੁਲਾਜ਼ਮ।
ਕੀ ਹੈ ਤੂੰ? ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ ਤੂੰ?
ਵਿਰੋਧ ਕਰਨਾ।
ਵਿਰੋਧੀ ਬੰਦਾ ਹਰੇਕ ਗੱਲ ਦਾ।
ਤੇਰੇ ਝੂਠੇ ਬੰਦਾ, ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰ ਦਾ ਕੰਮ ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ?
ਕੀ ਹੋ ਗਿਆ?
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ ਇਹ।
ਨਹੀਂ ਹੁੰਦੇ ਆਹ ਹੱਥਾਂ 'ਚ ਮਫਲਰ ਪਾ ਕੇ।
ਆਹ ਹੱਥਾਂ 'ਚ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਵਾਂਗੂ ਵਰਦੀ ਪਾ, ਆਪ ਤਾਂ ਲਿਖ ਮੈਂ ਈਯੂ ਆਇਆ, ਤੂੰ ਤਾਰੇ ਬੈਜ ਲਾਈ ਫਿਰਦਾ, ਚਮਚਾ ਮੈਂ ਭੇੜਾ ਮੈਂ। ਆਮ ਆਦਮੀ ਪਾਰਟੀ।
ਇਹ ਮਹਾਰਾਜ ਪੁਲਿਸ ਮੁਲਾਜ਼ਮ।
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਵਾਂਗੂ ਕਰੋ, ਇਹਨਾਂ ਨੂੰ ਤਾਂ ਕਹੋ।